Poland ਦੀ Gdansk city, ਜਿਹਨੂੰ ਵੇਖ ਕੇ ਖੁਸ਼ ਹੁੰਦੀ ਰੂਹ ਆ। ਨਾਲੇ ਹੋਰ ਗੱਲ ਖਾਸ, ਇੱਥੇ ਬੜਾ ਵੱਡਾ zoo ਆ। ਪਹਿਲਾਂ ਤਾਂ ਬਤਕਾਂ ਦੇਖੀਆਂ ਜਿਹੜੀਆਂ ਲੱਗੀਆਂ ਨਹਾਉਣ ਆ, ਨਾਲੇ ਉਹ ਵੀ ਜਾਨਵਰ ਦੇਖੇ ਜਿਨ੍ਹਾਂ ਦੀ ਹੁੰਦੀ ਬੜੀ ਲੰਮੀ ਧੌਣ ਆ। ਪਰ ਸਾਡੇ ਵੱਲ ਤਾਂ ਉਹਨੇ ਮੂੰਹ ਭੁਆਇਆ ਨਹੀਂ, ਵਾਹਵਾ ਦੂਰ ਹੀ, ਸਾਡੇ ਤਾਂ ਉਹ ਕੋਲ ਆਇਆ ਨਹੀਂ। ਅੱਗੇ ਵੇਖਿਆ ਤੇ ਲੋਕਾਂ ਦਾ ਟੋਲਾ ਖੜ੍ਹਿਆ ਏ, ਗੱਲਾਂ ਕਰੀ ਜਾਣ ਇਹ ਪਾਣੀ ਵਿੱਚ ਹਿੱਪੋ ਵੜਿਆ ਏ। ਸੋਚਿਆ ਖਬਰੇ ਹਿੱਪੋ ਦਾ ਪਾਣੀ ਵਿੱਚ ਘਰ ਆ, ਵੇਖੀਏ ਤੇ ਸਹੀ ਹਿੱਪੋ ਹੁੰਦਾ ਕਿਹੜਾ ਜਾਨਵਰ ਆ। ਹਿੱਪੋ ਐਵੇਂ ਹੁੰਦਾ, ਲੋਕਾਂ ਨੇ ਐਵੇਂ ਗੱਲਾਂ ਛੱਡੀਆਂ ਨੇ, ਹਿੱਪੋ ਨਾਲੋਂ ਤੇ ਜ਼ਿਆਦਾ ਸਾਡੀਆਂ ਮੱਝਾਂ ਵੱਡੀਆਂ ਨੇ। ਅੱਗੇ ਗਿਆ, ਉੱਥੇ ਹਿਰਨਾਂ ਦਾ ਪੂਰ ਸੀ, ਉਹ ਵੀ ਨੇੜੇ ਨਹੀਂ ਆਇਆ, ਵਾਹਵਾ ਦੂਰ ਸੀ। Zoo ਵਾਲਿਆਂ ਨੇ ਪੈਸੇ ਬਣਾਉਣ ਦਾ ਚੰਗਾ ਢੰਗ ਲੱਭਿਆ ਏ, ਜਾਨਵਰ ਤਾਂ ਨੇੜੇ ਨਹੀਂ ਆਉਂਦੇ, ਬਸ ਫੋਟੋਆਂ ਵਿਖਾਉਣ ਲਈ ਸੱਦਿਆ ਏ। ਨਾਲੇ ਹੁਣੇ ਧੁੱਪ ਲੱਗੀ, ਪਤਾ ਨਹੀਂ ਕਿੱਧਰ ਭੱਜ ਜੇ, Poland ਦੇ ਵੈਦਰ ਦਾ ਕੋਈ ਪਤਾ ਨਹੀਂ ਕਦੋਂ ਮੀਂਹ ਪੈਣ ਲੱਗ ਜੇ। ਵਾਹਵਾ ਫਿੱਟੇ ਤੇ ਮੋਟੇ ਚੌੜੇ ਸੀ, ਦੂਰ ਖੜ੍ਹੇ ਦੋ ਤਿੰਨ ਦਰਿਆਈ ਘੋੜੇ ਸੀ। ਫੇਰ ਕਹਿੰਦੇ ਤੁਹਾਨੂੰ ਹੋਰ ਪਿਆਰੇ ਜਾਨਵਰਾਂ ਨਾਲ ਮਿਲਾਈਏ, ਆਜੋ ਤੁਹਾਨੂੰ ਪੈਂਗੁਇਨਸ ਦਿਖਾਈਏ।
अटेंशन, मैं आपका कैप्टन बोल रहा हूँ।
ਪੈਂਗੁਇਨ ਵਾਹਵਾ ਵੱਡੇ ਹੁੰਦੇ, ਲੋਕ ਝੂਠ ਕਹਿੰਦੇ ਆ, ਖੁੱਡਿਆਂ ਨੂੰ ਵੇਖ ਕੇ ਲੱਗਦਾ ਇੱਥੇ ਤਾਂ ਕਬੂਤਰ ਰਹਿੰਦੇ ਆ। ਅੱਧੇ ਝੂਠੇ ਤੇ ਅੱਧੇ ਸੱਚੇ ਆ। ਪੈਂਗੁਇਨ ਦੀਆਂ ਨਿੱਕੀਆਂ ਨਸਲਾਂ ਤੇ ਉਹਨਾਂ ਦੇ ਬੱਚੇ ਆ। ਅੱਗੇ ਪਿੰਜਰਿਆਂ ਵਿੱਚ ਵੱਡੇ ਛੋਟੇ ਜਾਨਵਰ ਡੱਕੇ ਆ, ਵੱਖੋ ਵੱਖਰੀਆਂ ਨਸਲਾਂ ਦੇ ਬਾਂਦਰ ਰੱਖੇ ਆ। ਓਨੇ ਕੁ ਸਮਝਦਾਰ ਜਿੰਨੀ ਰੱਬ ਨੇ ਦਿੱਤੀ ਮੱਤ ਆ, ਨਿੱਕੀਆਂ ਪੂਛਾਂ ਤੇ ਵਾਹਵਾ ਲੰਮੀ ਜੱਤ ਆ। ਕਦੇ ਇੱਧਰ ਕਦੇ ਉੱਧਰ ਕਰਦੇ ਖੇਲ ਆ, ਪਰ ਲੋਹੇ ਦੇ ਪਿੰਜਰੇ ਵਿਚਾਰਿਆਂ ਲਈ ਜੇਲ੍ਹ ਆ। ਕੋਈ ਵੀ ਜਾਨਵਰ ਚੰਗੀ ਤਰ੍ਹਾਂ ਦਿਖਿਆ ਨਹੀਂ, ਕਮਾਲ ਆ, ਪਤਾ ਨਹੀਂ zoo ਦੇ ਜਾਨਵਰਾਂ ਦੀ ਅੱਜ ਹੜਤਾਲ ਆ। ਜੇਲ੍ਹ ਤਾਂ ਜੇਲ੍ਹ ਹੁੰਦੀ, ਭਾਵੇਂ ਉਹ ਲੰਮੀਆਂ ਚੌੜੀਆਂ ਨੇ, ਪਰ ਜਾਨਵਰਾਂ ਦੇ ਖੇਡਣ ਮੱਲਣ ਲਈ ਬਣਾਈਆਂ ਪੌੜੀਆਂ ਨੇ। ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਚੰਗੀ ਤਰ੍ਹਾਂ ਨਾਲ ਕੱਸੇ ਆ, ਨਾਲੇ ਬਾਂਦਰਾਂ ਦੇ ਖੇਡਣ ਮੱਲਣ ਲਈ ਬੰਨ੍ਹੇ ਰੱਸੇ ਆ। ਮੈਂ ਤਾਂ ਉਦੋਂ ਵੇਖਦਾ ਰਹਿ ਗਿਆ ਜਦੋਂ ਇੱਕ ਬਾਂਦਰ ਦੂਜੇ ਦੇ ਆ ਕੇ ਗਲ ਪੈ ਗਿਆ। ਦੂਜਿਆਂ ਤਾਂ ਵੇਖਣਾ, ਉਹਨਾਂ ਕਿਹੜਾ ਛਡਾਉਣਾ ਏ, ਪਤਾ ਨਹੀਂ ਕਾਹਤੋਂ ਲੜਦੇ, ਇਹਨਾਂ ਕੀ ਵੰਡਾਉਣਾ ਏ। ਜਾਨਵਰ ਤਾਂ ਇੱਕ ਦੂਜੇ ਦਾ ਕਰੀ ਜਾਂਦੇ ਕੁਟਾਪਾ ਏ, ਬਸ ਹਰ ਪਾਸੇ ਨਿੱਕੇ ਜਿਹੇ ਢਿੱਡ ਦਾ ਸਿਆਪਾ ਏ। ਆਹ ਜਾਨਵਰ ਜਾਣਿਆ ਪਛਾਣਿਆ ਮੈਨੂੰ ਯਾਦ ਆਇਆ ਏ, ਇਹ ਤਾਂ ਮੁਫਾਸਾ ਫਿਲਮ ਵਾਲਾ ਸਿੰਬਾ ਦਾ ਤਾਇਆ ਏ।
ਸਿੰਬਾ?
ਹੱਥ ਨਾਲ ਚੁਣ ਚੁਣ ਖਾਂਦੇ ਵੀ ਖੁਰਾਕ ਆ, ਅੱਗੇ ਇਹਨਾਂ ਬਾਰੇ ਲਿਖਿਆ ਵੀ ਵਾਹਵਾ ਖਤਰਨਾਕ ਆ। ਲੋਹੇ ਦੇ ਪਿੰਜਰੇ ਸਾਰੇ ਭਰੇ ਆ, ਅੱਗੇ ਹੋਰ ਨਸਲਾਂ ਦੇ ਬਾਂਦਰ ਭਰਤੀ ਕਰੇ ਆ। ਅੱਗੇ ਇੱਕ ਜਾਨਵਰ ਦੁਖੀ ਜਿਹਾ ਲੱਗਦਾ ਬੜਾ ਸੀ, ਵਿਚਾਰਾ ਕੱਲਾ ਪਾਣੀ ਦੇ ਟੋਭੇ ਵਿੱਚ ਖੜ੍ਹਾ ਸੀ।
ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ।
ਫੇਰ ਜੰਗਲ ਜਿਹੇ ਵਿੱਚ ਜਾਂਦਾ ਰਾਹ ਸੀ, ਅੱਗੇ ਹਿਰਨਾਂ ਖਾਣ ਡਈਆਂ ਘਾਹ ਸੀ। ਅੱਗੇ ਹੋਰ ਜਾਨਵਰ ਵੀ ਪੱਠੇ ਜਾਂਦੇ ਖਾਈ ਆ। ਆਹ ਜਿਹੜੀ ਨਸਲ ਰੱਬ ਨੇ ਲੱਗਦਾ ਥੋੜ੍ਹੀ ਜਿਹੀ ਮਾਡਰਨ ਬਣਾਈ ਆ। ਅੱਗੇ ਇੱਕ ਖਤਰਨਾਕ ਜਾਨਵਰ ਕਾਬੂ ਕੀਤਾ ਏ, ਕੱਲਾ ਪਿਆ ਪਿੰਜਰਾ ਤੇ ਵਿੱਚ ਚੀਤਾ ਏ। ਕਹਿੰਦਾ ਹੋਣਾ ਬੇਵਸ ਹੋ ਗਿਆ, ਲਾ ਵਾਹ ਨਹੀਂ ਸਕਦਾ, ਐਨਾ ਖਾਣਾ ਤੁਰਿਆ ਫਿਰਦਾ ਮੈਂ ਖਾ ਨਹੀਂ ਸਕਦਾ। ਅੱਗੇ ਇੱਕ ਮਗਰਮੱਛ ਪਿਆ ਏ ਜਿਹੜਾ ਸੌਣ ਦਾ ਨਾਟਕ ਕਰਨ ਡਿਆ ਏ। ਮਗਰਮੱਛ ਤਾਂ ਦੁਨੀਆ ਤੇ ਰਹਿ ਗਏ ਵਿਰਲੇ ਵਿਰਲੇ ਆ, ਨਾਲੇ ਅੱਗੇ ਨੁੱਕਰ ਜਿਹੀ ਵਿੱਚ ਪਏ ਕੋਹੜ ਕਿਰਲੇ ਆ। ਰੰਗ ਬਦਲਾਉਂਦੀ ਗਿਰਗਟ ਨਾਲ ਪਹਿਲੀ ਵਾਰੀ ਹੋਇਆ ਮੇਲ ਮਿਲਾਪ ਆ। ਰੰਗ ਬਦਲਾਉਂਦੇ ਲੋਕਾਂ ਨਾਲ ਤਾਂ ਸਾਡਾ ਪੁਰਾਣਾ ਸਾਥ ਆ। ਐਂਡ ਜਿਹੇ ਤੇ ਜਾ ਕੇ ਇੱਕ ਹੋਰ ਖੁੱਡਾ ਏ, ਕਹਿੰਦੇ ਇੱਥੇ ਰਹਿੰਦੇ ਇੱਕ ਮਗਰਮੱਛ ਬੁੱਢਾ ਏ।
ਕੋਈ ਧਰਤੀ ਤੇ ਰਿੜ੍ਹਦੇ ਤੇ ਕੋਈ ਭੱਜਣ ਲਾਏ ਆ। ਰੱਬ ਹੀ ਜਾਣਦਾ ਕਿਹੋ ਕਿਹੋ ਜਿਹੇ ਇਹਨੇ ਜੀਅ ਬਣਾਏ ਆ।